ਜਹਿਮ ਮੈਂ ਤੁਹਾਡਾ ਆਪਣਾ ਸ਼ਿਵਾਰਸ਼ਪਾਲ ਪਿੰਜਾਰਕ ਟ੍ਰੈਫਿਕ ਸਿਟੀ ਸ਼ਾਹਪੁਰ ਅੱਜ ਇੱਕ ਵੀਡੀਓ ਚੱਲ ਰਹੀ ਸੀ ਜਿਹਦੇ ਉੱਪਰ ਪ੍ਰਾਈਵੇਟ ਬੱਸ ਦਾ ਜੋ ਡਰਾਈਵਰ ਹੈ ਇੰਨੀ ਸਪੀਡ ਵਿੱਚ ਬੱਸ ਚਲਾਉਂਦੇ ਸਮੇਂ ਮੋਬਾਈਲ ਫੋਨ ਯੂਜ਼ ਕਰ ਰਿਹਾ ਸੀਗਾ ਜਦਕੇ ਦੇਖੋ ਜਿਹੜੇ ਡਰਾਈਵਰ ਸਭ ਬੱਸ ਚਲਾ ਰਹੇ ਸਭ ਤੋਂ ਅੱਗੇ ਉਹ ਆ ਬੈਠੇ ਆ ਉਹਨਾਂ ਤੋਂ ਬਾਅਦ ਉਹਨਾਂ ਦਾ ਪਰਿਵਾਰ ਘਰ ਉਹਨਾਂ ਦੀ ਵੇਟ ਕਰ ਰਿਹਾ ਉਹਨਾਂ ਦੇ ਪਿੱਛੇ ਸਵਾਰੀਆਂ ਬੈਠੀਆਂ ਜਿਨ੍ਹਾਂ ਦੀ ਕੀਮਤੀ ਜਾਨ ਹੈ ਕੁਝ ਬੱਚੇ ਅਜੇ ਵਿੱਚ ਬਸ ਦੇ ਵਿੱਚ ਬੈਠੇ ਆ ਜਿਨ੍ਹਾਂ ਨੇ ਅਜੇ ਤੱਕ ਦੁਨੀਆ ਬਾਰੇ ਕੋਈ ਗਿਆਨ ਨਹੀਂ ਪੇਰੈਂਟਸ ਬੈਠੇ ਆ ਉਹਨਾਂ ਨੇ ਇਸ ਡਰਾਈਵਰ ਸਾਹਿਬ ਦੇ ਉੱਪਰ ਕਿੰਨਾ ਯਕੀਨ ਤੇ ਕਿੰਨਾ ਵਿਸ਼ਵਾਸ ਕਰਕੇ ਬੈਠੇ ਆ ਔਰ ਕਿੰਨੀ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਕਿ ਉਹਨਾਂ ਨੂੰ ਸਹੀ ਮੰਜ਼ਿਲ ਤੱਕ ਪਹੁੰਚਾਉਣਾ ਔਰ ਇਹ ਵਿਅਕਤੀ ਜਿਹੜੇ ਆ ਇੰਨੀ ਤੇਜ਼ ਬਸ ਦੇ ਚਲਾ ਕੇ ਤੇ ਮੋਬਾਈਲ ਸੁਣ ਕੇ ਗੱਲਾਂ ਕਰ ਰਹੇ ਆ ਅਗਰ ਰੱਬ ਨਾ ਕਰੇ ਕੋਈ 1921 ਵੀ ਐਜੀ ਕੋ ਗੱਲਬਾਤ ਹੋ ਜਾਵੇ ਇਸ ਚੀਜ਼ ਦਾ ਰੱਖ ਮਿਆਜਾ ਕਿੰਨੇ ਭੁਗਤਣਾ ਇਹ ਅਤੀ ਮਾੜੀ ਗੱਲ ਹੈ ਡਰਾਈਵਰ ਵੀਰਾਂ ਨੂੰ ਬੜੇ ਅਦਬ ਤੇ ਸਤਿਕਾਰ ਨਾਲੇ ਬੇਨਤੀ ਹੈ ਕਿ ਅੱਗੇ ਤੋਂ ਕੋਈ ਵੀਰ ਇਸ ਤਰ੍ਹਾਂ ਨਾ ਕਰੇ ਇਹਦਾ ਜਿਹੜਾ ਗਿਫਟ ਹੈ ਇਹ ਤਿਆਰ ਹੈ ਤੇ ਮੈਂ ਇਹਨੂੰ ਇਹ ਵੀ ਬੇਨਤੀ ਕਰਦਾ ਕਿ ਇਹਨੂੰ ਲੈਮੀਨੇਸ਼ਨ ਕਰਾ ਕੇ ਆਪਣੀ ਜਿਹੜੀ ਬੱਸ ਹੈ ਜਿੱਥੇ ਤੁਸੀਂ ਸਵੇਰੇ ਤੁਰਨ ਲੱਗੇ ਧੂਫ ਬੱਤੀ ਕਰਕੇ ਤੁਰਦੇ ਹੋ ਇਹਨੂੰ ਬੇਟਾ ਲੈਮੀਨੇਸ਼ਨ ਕਰਕੇ ਉੱਥੇ ਲਟਕਾ ਲੈਣਾ ਇਹਨੂੰ ਤੇ ਸਵੇਰੇ ਵੇਖ ਕੇ ਤੁਰਨਾ ਪਿਆਤੂ ਮਾਤਾ ਜਿੰਦਗੀ ਜਿਹੜਾ ਹੈਗਾ ਮੋਬਾਈਲ 'ਚ ਫੋਨ ਹੈ ਇਹ ਡਰਾਈਵਿੰਗ ਦੌਰਾਨ ਯੂਜ਼ ਨਹੀਂ ਕਰਨਾ ਤੁਹਾਡਾ ਵੀ ਪਰਿਵਾਰ ਹੈ ਉਹਨਾਂ ਦੇ ਪਰਿਵਾਰ ਆ ਤੁਹਾਨੂੰ ਹੋਰ ਕੀ ਚਾਹੀਦਾ ਇਹਨਾਂ ਫਿਕਰ ਕਰਨ ਵਾਲੇ ਤੁਹਾਡੇ ਡਿਸਟ੍ਰਿਕਟ ਨੂੰ ਅਫਸਿਸ਼ਾਪੁਰ ਡਿਸਟ੍ਰਿਕਟ ਦੀ ਬੜੀ ਖੁਸ਼ਕਿਸਮਤੀ ਹੈ ਕਿ ਐਡੇ ਨੇਕ ਅਫਸਰ ਮਾਨਯੋਗ ਐਸਐਸਪੀ ਸ਼ਹਿਰਪੁਰ ਜੀ ਮਿਲੇ ਆ ਜਿਹਨਾਂ ਨੂੰ ਆਪਣੇ ਸ਼ਹਿਰ ਦੀ ਆਪਣੀ ਪਬਲਿਕ ਦੀ ਇੰਨੀ ਪਰਵਾਹ ਆ ਹੋਰ ਤੁਹਾਨੂੰ ਇਹਦੁ ਵੱਧ ਕੀ ਚਾਹੀਦਾ ਪਲੀਜ਼ ਇਸ ਤਰ੍ਹਾਂ ਨਾ ਕਰੋ ਮੰਝੂ ਕੇ ਇਸ ਸਪਸਟੀਆਂ ਸਖਤ ਦੇ ਹੱਥੇ ਕਿ ਅਗਰ ਕੋਈ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰਦਾ ਉਹਦੀ ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਕੀਤੀ ਜਾਵੇ ਧੰਨਵਾਦ ਜੀ